ਜੀ ਹਾਂ, ਬੇਟਾ, ਕੀ ਨਾਂ ਹੈ ਤੁਹਾਡਾ?
ਅ, ਸਤਿ ਸ਼੍ਰੀ ਅਕਾਲ, ਮੇਰਾ ਨਾਮ ਅਰਮਾਨ ਹੈ। ਮੈਂ ਬਾਰ੍ਹਵੀਂ ਕਲਾਸ ਦਾ ਵਿਦਿਆਰਥੀ ਹਾਂ। ਮੈਂ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਹਾਂ। ਮੇਰੇ ਪਿਤਾ ਜੀ ਇੱਕ ਮਜ਼ਦੂਰੀ ਦਾ ਕੰਮ ਕਰਦੇ ਨੇ ਅਤੇ ਮੇਰੀ ਇਹ ਬਹੁਤ ਵੱਡੀ ਅਚੀਵਮੈਂਟ ਹੋਈ ਹੈ ਜੋ ਮੈਂ ਨੈਸ਼ਨਲ ਲੈਵਲ ਤੱਕ ਪੁੱਜਿਆ।
ਨਹੀਂ, ਕਿਹੜੇ ਪ੍ਰੋਗਰਾਮ ਦਾ ਕੀ ਨਾਂ ਸੀ, ਕਿਹੜਾ ਕੰਪੀਟੀਸ਼ਨ ਇੰਡੀਆ ਲੈਵਲ ਤੇ ਤੁਸੀਂ ਜਿਹੜਾ ਹਾਸਲ ਕਰਕੇ ਆਏ ਹੋ?
ਇਹ ਜਿਹੜਾ ਪ੍ਰੋਗਰਾਮ ਸੀ, ਇਹ ਸਾਡੇ ਸ਼੍ਰੀ ਨਰਿੰਦਰ ਮੋਦੀ ਜੀ, ਸਾਡੇ ਪੀ ਐਮ ਦੇ ਵੱਲੋਂ ਸਟਾਰਟ ਕੀਤਾ ਗਿਆ ਸੀ। ਇਹਦਾ ਨਾਂ ਸੀ and Prerna and Experiential Learning Program and national level the competition ਸੀ। ਇਹ ਪਹਿਲਾਂ ਪੰਜਾਬ ਦੇ ਵਿੱਚ ਫਸਟ ਟਾਈਮ ਆਇਆ ਸੀ ਅਤੇ ਮੈਂ ਇਹਦੇ ਵਿੱਚ ਪਾਰਟੀਸਪੇਟ ਕੀਤਾ, ਕਾਫੀ ਵਧੀਆ ਤਰੀਕੇ ਨਾਲ ਹੋਇਆ। ਫਿਰ ਮੇਰੀ ਸਿਲੈਕਸ਼ਨ ਹੋਈ ਸਟੇਟ ਵੱਲੋਂ, ਪੰਜਾਬ ਦੇ ਵੱਲੋਂ, ਫਿਰ ਮੈਨੂੰ ਉੱਥੇ ਭੇਜਿਆ ਗਿਆ ਸੀ।
ਕਿੰਨੇ ਬੱਚਿਆਂ ਨੇ ਕੁੱਲ ਭਾਗ ਲਿਆ ਸੀ ਉੱਥੇ?
ਉੱਥੇ ਦੋ ਸੌ ਵੀਹ ਸਕੂਲ ਦੇ ਬੱਚੇ ਆਏ ਸੀ। ਉਹਦੇ ਵਿੱਚੋਂ ਸਿਰਫ ਇੱਕ ਬੱਚਾ ਹੀ ਸਿਲੈਕਟ ਕਰਨਾ ਸੀ ਉਹਨਾਂ ਨੇ ਅਤੇ ਉਹਦੇ ਵਿੱਚੋਂ ਮੈਂ ਹੀ ਕਲੀਅਰ ਹੋਇਆ ਸੀ ਅਤੇ ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ।
ਤੇ ਪੰਜਾਬ ਲੈਵਲ ਤੇ ਤੁਸੀਂ ਪੰਜਾਬ ਦੇ ਚੋਂ ਪਹਿਲੇ ਅ, ਵਿਦਿਆਰਥੀ ਹੋ ਜਿਹੜੇ ਫਸਟ ਆਏ ਹੋ ਕਿ ਜਾਂ ਤੁਹਾਡੇ ਨਾਲ ਹੋਰ ਵੀ ਬੱਚੇ ਹੋਣਗੇ?
ਮੇਰੇ ਨਾਲ ਇੱਕ ਗਰਲ ਵੀ ਗਏ ਸੀ, ਉਹਨਾਂ ਨੇ ਵੀ ਕਾਫੀ ਵਧੀਆ ਤਰੀਕੇ ਨਾਲ ਦਿੱਤਾ ਸੀ ਉੱਥੇ ਕੰਪੀਟੀਸ਼ਨ ਦਾ। ਉੱਥੇ ਜਾ ਕੇ ਜਦੋਂ ਅਸੀਂ ਵਡਨਗਰ ਗਏ ਗੁਜਰਾਤ ਦੇ ਵਿੱਚ, ਉੱਥੇ ਕਾਫੀ ਵੱਖਰੇ ਵੱਖਰੇ ਭਾਗਾਂ ਤੋਂ ਲੋਕ ਆਏ ਸੀ, ਜਿੱਦਾਂ ਮੱਧ ਪ੍ਰਦੇਸ਼, ਵੱਖਰੇ ਵੱਖਰੇ ਸਥਾਨਾਂ ਤੋਂ। ਉੱਥੇ ਜਾ ਕੇ ਇਹ ਮੇਰਾ ਪ੍ਰੋਗਰਾਮ ਜਿਹੜਾ ਉਹ ਸਟਾਰਟ ਹੋਇਆ, ਉਹਦੇ ਵਿੱਚ ਮੈਂ ਕਾਫੀ ਵਧੀਆ ਤਰੀਕੇ ਨਾਲ ਪਰਫੋਰਮੈਂਸ ਕੀਤੀ ਅਤੇ ਉੱਥੇ ਵੀ ਮੇਰੀ ਫਸਟ ਪੋਜੀਸ਼ਨ ਆਈ ਸੀ।
ਸਾਰੀ ਜੋ ਵੀ ਗੱਲਬਾਤ ਹੈਗੀ ਉਸੇ ਇੰਗਲਿਸ਼ ਦੇ ਵਿੱਚ ਤੁਹਾਨੂੰ ਅ, ਪੁੱਛਿਆ ਗਿਆ ਕਿ ਜਾਂ ਉੱਥੇ ਪੰਜਾਬੀ ਕਲਚਰ ਬਾਰੇ ਵੀ ਮਤਲਬ
ਹਾਂਜੀ, ਮੈਂ ਉੱਥੇ ਗਿਆ ਸੀ, ਉਹਦੇ ਉੱਥੇ ਮੈਂ ਆਪਣੀ ਸਟੇਟ ਰਿਪਰੈਜ਼ੈਂਟ ਕਰਨ ਗਿਆ ਸੀ। ਉਹਨਾਂ ਨੇ ਮੈਨੂੰ ਪੁੱਛਿਆ ਸੀ ਕਿ ਤੁਹਾਡੇ ਸਟੇਟ ਦਾ ਖਾਣਾ ਕਿਵੇਂ ਹੈ, ਉਹਨਾਂ ਦਾ ਸਿਸਟਮ ਕਿੱਦਾਂ ਦਾ ਰਹਿਣ ਦਾ, ਕੱਪੜੇ ਰਹਿਣ, ਸਭ ਕੁਝ। ਅਤੇ ਉੱਥੇ ਜਾ ਕੇ ਮੈਂ ਇੰਨੇ ਵਧੀਆ ਤਰੀਕੇ ਨਾਲ ਇੰਗਲਿਸ਼ ਦੇ ਵਿੱਚ ਉਹਨਾਂ ਨੂੰ ਫਲੂਐਂਟਲੀ ਦੱਸਿਆ। ਇਹੀ ਚੀਜ਼ ਉਹਨਾਂ ਨੂੰ ਕਾਫੀ ਵਧੀਆ ਲੱਗੀ ਅਤੇ ਉਹਨਾਂ ਨੇ ਮੈਨੂੰ ਆਲ ਓਵਰ ਰੈਂਕ ਫਸਟ ਕੀਤਾ ਸੀ।
ਕੋਈ ਇਨਾਮ ਵੀ ਦਿੱਤਾ ਗਿਆ ਕਿ ਜਾਂ ਮਤਲਬ?
ਹਾਂਜੀ, ਉੱਥੋਂ ਮੈਨੂੰ ਨੈਸ਼ਨਲ ਸਰਟੀਫਿਕੇਟ ਦਿੱਤਾ ਗਿਆ ਸੀ। ਬਾਅਦ ਵਿੱਚ ਮੇਰੀ ਸਿਲੈਕਸ਼ਨ ਦੀ ਵਜ੍ਹਾ ਨਾਲ ਮੈਨੂੰ ਸਾਡੇ ਜਿਹੜੇ ਆਨਰੇਬਲ ਐਂਡ ਰਿਸਪੈਕਟਡ ਪੀ ਐਮ ਹੈ, ਉਹਨਾਂ ਨੇ ਮੈਨੂੰ ਪੰਦਰਾਂ ਅਗਸਤ ਨੂੰ ਲਾਲ ਕਿਲ੍ਹੇ 'ਤੇ ਵੀ ਸੱਦਿਆ ਸੀ। ਹਾਂਜੀ।
ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਦੇ ਵਿੱਚੋਂ ਤੇਰੀ ਸਪੋਰਟ ਕਰਨ ਵਾਲੇ ਪਰਿਵਾਰ ਦੇ ਵਿੱਚੋਂ ਕਿਹੜੇ ਕਿਹੜੇ, ਤੇਰੇ ਮੰਮੀ, ਪਾਪਾ, ਸਿਸਟਰ ਜਾਂ ਬ੍ਰਦਰ ਕੌਣ ਨੇ?
ਹਾਂਜੀ, ਜ਼ਿਆਦਾਤਰ ਮੇਰੇ ਪਾਪਾ ਮੈਨੂੰ ਕਾਫੀ ਸਪੋਰਟ ਕਰਦੇ ਸੀ। ਉਹ ਇਹੀ ਚਾਹੁੰਦੇ ਸੀ ਕਿ ਤੂੰ ਉੱਚੀਆਂ ਬੁਲੰਦੀਆਂ 'ਤੇ ਪੁੱਜੇ, ਵਧੀਆ ਮੁਕਾਮ ਹਾਸਿਲ ਕਰੇ। ਅਤੇ ਬਚਪਨ ਤੋਂ ਹੀ ਇਹ ਮੈਂ ਚੀਜ਼ ਦਿਮਾਗ ਦੇ ਵਿੱਚ ਰੱਖੀ ਸੀ ਕਿ ਮੈਂ ਇੱਕ ਵਧੀਆ ਸਪੀਕਰ ਬਣਨਾ, ਇੱਕ ਵਧੀਆ ਮੁਕਾਮ 'ਤੇ ਜਾਣਾ ਅਤੇ ਆਪਣੀ ਫੈਮਿਲੀ ਦਾ ਨਾਂ ਰੋਸ਼ਨ ਕਰਨਾ।
ਕੀ ਅਹ, ਲੱਗਦਾ ਨਹੀਂ ਕਿ ਜਿੱਦਾਂ ਹੋਰ ਵੀ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ, ਤੇ ਤੂੰ ਇੱਕ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਹੀ ਮਤਲਬ ਇੰਡੀਆ ਲੈਵਲ ਤੇ ਇੱਕ ਇੰਗਲਿਸ਼ ਪ੍ਰਤੀਯੋਗਤਾ ਜਿਹੜੀ ਜਿੱਤ ਕੇ ਅਹ, ਅਹ, ਵਾਪਸ ਆਏ ਹੋ।
ਹਾਂਜੀ। ਹਮ।
ਸੋ ਅਹ, ਤਾਂ ਤੁਹਾਡੇ ਮਨ 'ਚ ਕਦੀ ਇੱਦਾਂ ਦਾ ਖਿਆਲ ਨਹੀਂ ਆਇਆ ਕਿ ਮੈਂ ਸ਼ਾਇਦ ਪ੍ਰਾਈਵੇਟ ਸਕੂਲ 'ਚ ਹੁੰਦਾ ਤੇ ਹੋਰ ਵੀ ਇਹ ਤੋਂ ਤਾਂ ਹੁੰਦਾ ਜਾਂ ਇੱਦਾਂ ਮਤਲਬ?
ਇਹ ਚੀਜ਼ ਹੋਈ ਸੀ ਮੇਰੇ ਨਾਲ ਅਤੇ ਪ੍ਰਾਈਵੇਟ ਸਕੂਲ ਦੇ ਵਿੱਚ ਮੈਂ ਕੀਤਾ ਸੀ ਅਪਲਾਈ, ਪਾਪਾ ਵੀ ਗਏ ਸੀ, ਉਹਨਾਂ ਨੂੰ ਕਿਹਾ ਸੀ ਕਿ ਇਹਦੀ ਮੁੰਡੇ ਦੀ ਐਡਮਿਸ਼ਨ ਲੈ ਲਓ ਉਸ ਵਕਤ ਮੈਂ।
ਅਹ, ਜੀ ਭੈਣ ਜੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਅਨਮੋਲ ਹੈ।
ਹਾਂ, ਤੇ ਤੁਹਾਡਾ ਬ੍ਰਦਰ ਇੰਡੀਆ ਲੈਵਲ ਦੇ ਉੱਤੇ ਇੰਗਲਿਸ਼ ਪ੍ਰਤੀਯੋਗਤਾ ਇੱਕ ਜਿੱਤ ਕੇ ਵੱਡੀ ਜਿੱਤ ਪ੍ਰਾਪਤ ਕਰਕੇ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਆਏ, ਕੀ ਕਹਿਣਾ ਚਾਹੁੰਦੇ, ਕਿਵੇਂ ਦੇਖਦੇ ਹੋ?
ਹਾਂ ਹਾਂਜੀ, ਮੈਂ ਤਾਂ ਬਹੁਤ ਖੁਸ਼ ਹਾਂ, ਮੈਂ ਬਹੁਤ ਬਲੈਸਡ ਫੀਲ ਕਰਦੀ ਹਾਂ ਕਿ ਮੈਂ ਬਹੁਤ ਪ੍ਰਾਊਡ ਫੀਲ ਕਰਦੀ ਹਾਂ ਕਿ ਮੇਰਾ ਭਰਾ ਇੰਡੀਆ ਲੈਵਲ ਤੋਂ ਜਿੱਤ ਕੇ ਆਇਆ। ਮੈਂ ਆਸ ਕਰਦੀ ਹਾਂ ਕਿ ਹਰ ਇੱਕ ਦੀ ਹਰ ਇੱਕ ਦੀਆਂ ਭੈਣਾਂ ਨੂੰ ਇਹ ਸੇਮ ਪ੍ਰਾਊਡ ਫੀਲ ਹੋਏ ਜਿਸ ਤਰ੍ਹਾਂ ਮੈਨੂੰ ਪ੍ਰਾਊਡ ਫੀਲ ਹੁੰਦਾ ਆਪਣੇ ਭਰਾ ਦਾ। ਜਦੋਂ ਮੈਂ ਉਹਦਾ ਨਾਮ ਲੈਂਦੀ ਹਾਂ ਕਿ ਉਹ ਸਟੇਟ ਲੈਵਲ ਤੋਂ ਜਿੱਤ ਕੇ ਆਇਆ, ਮੈਂ ਬਹੁਤ ਖੁਸ਼ ਹੁੰਦੀ ਹਾਂ ਇਹ ਚੀਜ਼ ਨੂੰ ਸੋਚ ਕੇ। ਹਾਂਜੀ।
ਕੀ ਮੈਸੇਜ ਦੇਣਾ ਚਾਹੋਗੇ ਆਮ ਵਿਦਿਆਰਥੀਆਂ ਨੂੰ ਤੁਸੀਂ?
ਹਾਂਜੀ, ਮੈਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹਾਂਗੀ ਕਿ ਹਰ ਇੱਕ ਵਿੱਚ ਕੋਈ ਨਾ ਕੋਈ ਕੁਆਲਿਟੀ ਹੁੰਦੀ ਆ, ਹਰ ਇੱਕ ਕੋਈ ਬ ਬੈਸਟ ਹੁੰਦਾ, ਕਿਉਂਕਿ ਹਰ ਇੱਕ ਨੂੰ ਅਗਰ ਮੋਟੀਵੇਟ ਵਧੀਆ ਤਰੀਕੇ ਨਾਲ ਕੀਤਾ ਜਾਏ ਤਾਂ ਹਰ ਕੋਈ ਸਕਸੈਸਫੁਲ ਹੋ ਸਕਦਾ। ਕੋਈ ਸਟੂਡੈਂਟ ਕਿਸੇ ਤੋਂ ਕੋਈ ਘੱਟ ਨਹੀਂ ਹੁੰਦਾ। ਹਰ ਇੱਕ ਹਰ ਇੱਕ ਵਿੱਚ ਕੁਛ ਨਾ ਕੁਛ ਹੁੰਦਾ ਆ ਖਾਸੀਅਤ ਕਿ ਜਿਹੜੇ ਉਹ ਆਪਣੀ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਨੂੰ ਵਿੱਚ ਕੁਛ ਨਾ ਕੁਛ ਹਾਸਲ ਕਰ ਪਾਉਣ। ਤਾਂ ਹਰ ਇੱਕ 'ਚ ਸੇਮ ਸੇਮ ਸਟਰਕਚਰ ਹੁੰਦਾ ਹੈ। ਇਹ ਨਹੀਂ ਹੈ ਕਿ ਅਰਮਾਨ ਹੀ ਕੁਛ ਕਰ ਸਕਦਾ, ਹਰ ਇੱਕ ਦਾ ਬ੍ਰਦਰ, ਹਰ ਇੱਕ ਦੀ ਸਿਸਟਰ, ਹਰ ਇੱਕ ਹਰ ਇੱਕ ਮਤਲਬ ਕਿ ਵਿਦਿਆਰਥੀ ਕਰ ਸਕਦਾ ਆ। ਅਤੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਅੱਗੇ ਤੋਂ ਅੱਗੇ ਵਧੋ, ਆਪਣੇ ਆਪ ਨੂੰ ਮੋਟੀਵੇਟ ਕਰੋ, ਤੁਸੀਂ ਸਕਸੈਸਫੁਲ ਹੋ ਸਕਦੇ ਹੋ।
ਕਈ ਵਾਰੀ ਪਰਿਵਾਰ ਦੇ ਵਿੱਚ ਇਹ ਵੀ ਗੱਲ ਹੁੰਦੀ ਹੈ ਨਾ, ਜਿੱਦਾਂ ਬ੍ਰਦਰ ਸਿਸਟਰਾਂ ਦਾ ਹੁੰਦੇ ਆ ਵੀ ਯਾਰ ਤੂੰ ਕੰਮ ਨਹੀਂ ਕਰਦਾ ਪੜ੍ਹਨਾ ਹਨਾ, ਮਤਲਬ ਤੂੰ ਭਰ ਕੇ ਕੀ ਕਰਨਾ ਵਾ ਹਨਾ, ਆਮ ਪੰਜਾਬੀ ਘਰਾਂ 'ਚ ਗੱਲਾਂ ਹੋ ਜਾਂਦੀਆਂ ਨੇ, ਕਦੀ ਇੱਦਾਂ ਦੀ ਕੋਈ ਗੱਲਬਾਤ ਹੋਈ ਹੋਵੇ?
ਹਾਂਜੀ। ਹਾਂ ਹਾਂਜੀ।
ਹਾਂਜੀ।
ਇਹ ਚਲੋ ਅੱਜ ਇਹ ਕਾਫੀ ਵਾਰੀ ਮੈਨੂੰ ਚਲੋ ਕਹਿੰਦੀ ਆ ਕਿ ਹਾਂ ਤੂੰ ਪੜ੍ਹਦਾ ਹੀ ਰਹਿੰਦਾ ਜਸਟ ਕੁਛ। ਕਈ ਵਾਰੀ ਕਈ ਵਾਰੀ ਮੈਂ ਬੋਲ ਦਿੰਦੀ ਹੁੰਦੀ ਹਾਂ ਕਿ ਤੈਨੂੰ ਹੋਰ ਕੁਛ ਵੀ, ਜਦੋਂ ਕੋਈ ਸਪੋਰਟਸ ਵੀ ਇੰਟਰਸਟ ਰਹਿਣਾ ਚਾਹੀਦਾ ਵਾ, ਕੋਈ ਸਿੰਗਿੰਗ 'ਚ, ਕੋਈ ਡਾਂਸਿੰਗ 'ਚ, ਹਰ ਇੱਕ ਚੀਜ਼ 'ਚ ਮਤਲਬ ਕਿ ਇੰਟਰਸਟ ਲਿਆ ਕਰ, ਨਾਟ ਇਨ ਸਟੱਡੀ ਕਿ ਤੂੰ ਹਰ ਇੱਕ 'ਚ ਚੀਜ਼ 'ਚ ਪਰਫੈਕਟ ਬਣਿਆ ਕਰ। ਕਿਉਂਕਿ ਸਟੱਡੀ ਚਲੋ ਇਹ ਤਾਂ ਗੱਲ ਹੋ ਹੀ ਜਾਂਦੀ ਹੈ ਪੰਜਾਬੀ ਘਰਾਂ 'ਚ, ਅਗਰ ਕੋਈ ਥੋੜ੍ਹੀ ਥੋੜ੍ਹੀ ਜਿਹੀ ਜ਼ਿਆਦਾ ਬੁੱਕ ਪੜ੍ਹ ਲਏਗਾ ਤਾਂ ਉਹਨੂੰ ਪੁੱਛਣ ਲੱਗ ਪੈਂਦੇ ਆ ਹਾਂ ਕਿ ਤੂੰ ਜ਼ਿਆਦਾ ਪੜ੍ਹਨ ਲੱਗ ਪਿਆ। ਚਲੋ but study is very must, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਸਟੱਡੀ ਜਿਹੜੀ ਆ ਉਹ ਬਹੁਤ ਇੰਪੋਰਟੈਂਟ ਹੋ ਗਈ ਆ, ਇਹਦੇ ਬਿਨਾਂ ਤਾਂ ਆਪਾਂ ਕੁਛ ਨਹੀਂ ਕਰ ਸਕਦੇ। ਹਾਂਜੀ।
ਜੀ ਭੈਣ ਜੀ, ਤੁਹਾਡਾ ਬੇਟਾ ਅਰਮਾਨ ਇੰਡੀਆ ਲੈਵਲ ਤੇ ਇੰਗਲਿਸ਼ ਇੰਗਲਿਸ਼ ਪ੍ਰਤੀਯੋਗਤਾ ਜਿੱਤ ਕੇ ਇੱਥੇ ਵਾਪਸ ਪਰਤਿਆ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਇਸ ਗੱਲ 'ਤੇ ਬੜੀ ਖੁਸ਼ ਹਾਂ, ਮੈਨੂੰ ਮਾਣ ਆ ਕਿ ਮੇਰਾ ਬੇਟਾ ਬਹੁਤ ਮਿਹਨਤ ਕਰਦਾ ਸੀ। ਪਰਮਾਤਮਾ ਨੇ ਉਹਨੂੰ ਮਿਹਨਤ ਦਾ ਫਲ ਦਿੱਤਾ।
ਜੀ।
ਹਾਂਜੀ।
ਕੀ ਕੀ ਸੋਚਿਆ ਤੁਸੀਂ ਬੱਚੇ ਨੂੰ ਕੀ ਗਾੜੀ ਗਾਂਹ ਵਧਾਓਗੇ, ਕੀ ਬਣਾਉਣਾ ਚਾਹੁੰਦੇ ਹੋ ਭਵਿੱਖ ਦੇ ਵਿੱਚ?
ਇਹਦੇ ਪਾਪਾ ਨੂੰ ਬਹੁਤ ਸ਼ੌਂਕ ਸੀ ਕਿ ਇੰ- ਇਹਨਾਂ ਦੀ ਇੰਗਲਿਸ਼ ਵਧੀਆ ਹੋਵੇ।
ਅੱਛਾ ਜੀ।
ਹਾਂਜੀ, ਇਹਦੇ ਪਾਪਾ ਵਰਕਰ ਆ, ਉਹਨਾਂ ਨੂੰ ਬਹੁਤ ਸ਼ੌਂਕ ਸੀ ਕਿ ਮੇਰਾ ਬੱਚਾ ਤਰੱਕੀਆਂ ਕਰੇ।
ਤੇ ਕਈ ਵਾਰੀ ਮਨ ਦੇ ਵਿੱਚ ਸੋਚ ਹੁੰਦੀ ਹੈ ਨਾ ਵੀ ਮੇਰਾ ਬੇਟਾ ਡਾਕਟਰ ਬਣੇ ਜਾਂ ਮਤਲਬ ਐਸਐਸਪੀ ਬਣੇ ਜਾਂ ਆਈਪੀਐਸ, ਕੋਈ ਵੀ ਅਫਸਰ, ਡੀਸੀ ਲੱਗੇ। ਕੀ ਸੋਚ, ਤੁਹਾਨੂੰ ਕੀ ਲੱਗਦਾ ਹੈ? ਕੀ ਤੁਸੀਂ ਤਾਂ ਸੋਚਿਆ ਹੋਵੇਗਾ ਮਨ 'ਚ, ਕਿਵੇਂ?
ਮੇਰੀ ਸੋਚ ਇਹ ਸੀ ਕਿ ਬੇਟਾ ਕਹਿੰਦਾ ਸੀ ਮੈਂ ਬਾਹਰ ਜਾਣਾ। ਅਸੀਂ ਕਿਹਾ ਕਿ ਚਲੋ ਬਾਹਰ ਜਾਏਗਾ, ਤੇ ਇਹ ਕਹਿੰਦਾ ਕਿ ਮੰਮਾ, ਮੇਰੀ ਸੋਚ ਆ ਕਿ ਮੈਂ ਕੋਈ ਵਧੀਆ ਅਫਸਰ ਬਣਾ ਬਾਹਰ ਜਾ ਕੇ। ਤੇ ਅਸੀਂ ਕਿਹਾ ਕਿ ਚਲੋ ਬੇਟਾ, ਤੇਰੀ ਆ ਤੈਨੂੰ ਵੀ ਆਪਣੇ ਤੇ ਮਾਣ ਆ ਕਿ ਮੈਂ ਕਰ ਸਕਦਾ ਵਾਂ, ਕਿਉਂਕਿ ਮਿਹਨਤ ਕਰਦਾ ਸੀ ਰਾਤ ਦਿਨ। ਤੇ ਅਸੀਂ ਬਸ ਇਸ ਗੱਲ ਤੇ ਬੜਾ ਇਹਨਾਂ ਨੂੰ ਬੋਲਦੇ ਸੀ ਕਿ ਚਲੋ ਬੇਟਾ, ਮਿਹਨਤ ਕਰ ਤੂੰ, ਕੋ ਜੋ ਵੀ ਬਣਨਾ ਚਾਹੁੰਦਾ, ਪਰਮਾਤਮਾ ਤੈਨੂੰ ਉਹਨਾਂ ਬੁਲੰਦੀਆਂ ਤੇ ਪਹੁੰਚਾਵੇ। ਹਾਂਜੀ।